ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੇ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਰੱਖਣ ਵਾਸਤੇ ਤੇ ਹੁੱਲੜਬਾਜ਼ਾਂ ਦੇ ਉੱਤੇ ਕਾਰਵਾਈ ਕਰਨ ਵਾਸਤੇ ਪਿਛਲੇ ਦਿਨੀ ਮੋਹਾਲੀ ਦੇ ਵਿੱਚ ਵੀ ਚੰਡੀਗੜ੍ਹ ਦੀ ਤਰਜ਼ ਦੀ ਤਰ੍ਹਾਂ ਸੀਸੀਟੀਵੀ ਕੈਮਰੇ ਲਾਈਟ ਪੁਆਇੰਟ ਦੇ ਉੱਤੇ ਲਗਾਏ ਸੀ, ਚੌਂਕਾਂ ਦੇ ਉੱਤੇ ਲਗਾਏ ਸੀ ਕਿ ਕਿਸੇ ਤਰੀਕੇ ਦੀ ਵੀ ਮੋਹਾਲੀ ਦੇ ਵਿੱਚ ਕੋਈ ਹੁੱਲੜਬਾਜ਼ੀ ਨਾ ਹੋਵੇ, ਕਿਸੇ ਤਰੀਕੇ ਦਾ ਵੀ ਕੋਈ ਕਾਨੂੰਨ ਦੀਆਂ ਧੱਜੀਆਂ ਨਾ ਉਡਾਈਆਂ ਜਾਣ। ਪਰ ਇਸ ਦੇ ਬਾਵਜੂਦ ਵੀ ਕਈ ਲੋਕ ਬਾਜ ਨਹੀਂ ਆ ਰਹੇ, ਹੁੱਲੜਬਾਜ਼ ਬੇਧੜਕ ਹੋ ਕੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਇਸ ਤਰੀਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਹਦੇ ਵਿੱਚ ਕਿ ਸਵਿਫਟ ਗੱਡੀ ਦੇ ਵਿੱਚ ਹੁੱਲੜਬਾਜ਼ ਨੌਜਵਾਨ ਜੋ ਕਿ ਗੱਡੀ ਦੀ ਖਿੜਕੀ ਤੋਂ ਬਾਹਰ ਨਿਕਲ ਕੇ, ਤੁਸੀਂ ਦੇਖੋ ਕਿਵੇਂ ਲਲਕਾਰੇ ਮਾਰਦੇ ਜਾ ਰਹੇ ਨੇ, ਤਾਂ ਕਿਸੇ ਵਿਅਕਤੀ ਵੱਲੋਂ ਪਿੱਛੇ ਤੋਂ ਵੀਡੀਓ ਬਣਾ ਲਈ। ਉਹ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਹੁਣ ਇਹ ਵੀਡੀਓ ਪੁਲਿਸ ਕੋਲ ਪਹੁੰਚ ਗਈ ਹੈ। ਪੁਲਿਸ ਇਸ ਵੀਡੀਓ ਨੂੰ ਲੈ ਕੇ ਗੱਡੀ ਦੀ ਤਲਾਸ਼ ਕਰ ਰਹੀ ਹੈ, ਉਹਨਾਂ ਨੌਜਵਾਨਾਂ ਦੀ ਤਲਾਸ਼ ਕਰ ਰਹੀ ਹੈ ਜਿਨ੍ਹਾਂ ਨੌਜਵਾਨਾਂ ਨੇ ਰਾਤ ਨੂੰ ਇਹ ਹੁੱਲੜਬਾਜ਼ੀ ਕੀਤੀ ਹੈ। ਦੱਸ ਦਿੰਦੇ ਆ, ਵੱਡੇ ਘਰਾਂ ਦੇ ਕਾਕੇ, ਨਾ ਫਿਕਰ ਨਾ ਫਾਕੇ। ਨੌਜਵਾਨਾਂ ਨੂੰ ਇਹ ਹੁੰਦਾ ਹੈ ਕਿ ਰਾਤ ਸਮੇਂ ਨਾ ਤਾਂ ਕੋਈ ਪੁਲਿਸ ਵਾਲਾ ਲਾਈਟ ਪੁਆਇੰਟ ਤੋਂ ਹੁੰਦਾ ਹੈ, ਨਾ ਹੀ ਕੋਈ ਇਸ ਤਰੀਕੇ ਦੀ ਕੈਮਰੇ ਦੀ ਉਹ ਨਜ਼ਰ ਤੋਂ ਵਿੱਚ ਆ ਸਕਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਿੱਛੇ ਜੋ ਵਿਅਕਤੀ ਆ ਰਹੇ ਨੇ ਗੱਡੀਆਂ ਦੇ ਵਿੱਚ ਸਵਾਰ ਹੋ ਕੇ, ਮੋਟਰਸਾਈਕਲ ਸਵਾਰ ਹੋ ਕੇ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕੈਮਰੇ ਨੇ, ਕਿਉਂਕਿ ਹਰ ਬੰਦੇ ਦੇ ਹੱਥ ਵਿੱਚ ਫੋਨ ਹੈ। ਫੋਨ ਨਾਲ ਹਰ ਬੰਦਾ ਵੀਡੀਓ ਬਣਾ ਲੈਂਦਾ। ਇਸ ਤਰੀਕੇ ਦੀ ਜਦੋਂ ਲੱਗਦਾ ਕਿ ਕਾਨੂੰਨੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਹੁੱਲੜਬਾਜ਼ੀ ਕੀਤੀ ਜਾ ਰਹੀ ਹੈ, ਤਾਂ ਹਰ ਬੰਦਾ ਇਸ ਤਰੀਕੇ ਦੀ ਨਜ਼ਰ ਰੱਖਦਾ ਹੈ। ਤਾਂ ਇਸ ਨੂੰ ਲੈ ਕੇ ਵੀਡੀਓ ਬਣਾਈ ਗਈ। ਵੀਡੀਓ ਤੋਂ ਬਾਅਦ ਇਹ ਸੋਸ਼ਲ ਮੀਡੀਆ ਵਾਇਰਲ ਹੋਈ, ਤਾਂ ਹੁਣ ਨੌਜਵਾਨਾਂ ਨੂੰ ਲੈ ਕੇ ਕਾਰਵਾਈ ਕੀਤੀ ਜਾਵੇਗੀ। ਤਾਂ ਅਸੀਂ ਵੀ ਅਪੀਲ ਕਰਦੇ ਹਾਂ, ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ, ਕਾਨੂੰਨ ਪ੍ਰਤੀ ਜਾਗਰੂਕ ਕੀਤਾ ਜਾਵੇ, ਕਿਉਂਕਿ ਕਾਨੂੰਨ ਜੋ ਬੰਦਾ ਤੋੜਦਾ ਹੈ, ਕਾਨੂੰਨ ਦੇ ਧੱਜੀਆਂ ਉਡਾਉਂਦਾ ਹੈ, ਤਾਂ ਮਹਿੰਗੇ ਚਲਾਨ ਵੀ ਹੁੰਦੇ ਨੇ, ਮੋਟੇ ਚਲਾਨ ਵੀ ਹੁੰਦੇ ਨੇ ਤੇ ਨਾਲ ਦੀ ਨਾਲ ਕਾਰਵਾਈ ਵੀ ਹੁੰਦੀ ਹੈ, ਗੱਡੀਆਂ ਇੰਪਾਊਂਡ ਵੀ ਹੁੰਦੀਆਂ ਨੇ ਤੇ ਨਾਲ ਦੀ ਨਾਲ ਇੱਕ ਜਾਨ ਨੂੰ ਵੀ ਬਹੁਤ ਰਿਸਕ ਹੈ। ਜਿਸ ਤਰੀਕੇ ਨਾਲ ਗੱਡੀਆਂ ਦੇ ਵਿੱਚੋਂ ਬਾਹਰ ਨਿਕਲੇ ਹੋਏ ਨੇ ਨੌਜਵਾਨ, ਤਾਂ ਕਿਤੇ ਨਾ ਕਿਤੇ ਕੋਈ ਹਾਦਸਾ ਹੀ ਵਾਪਰ ਸਕਦਾ ਸੀ, ਹੋਰ ਕਿਸੇ ਨਾਲ ਵੀ ਹਾਦਸਾ ਵਾਪਰ ਸਕਦਾ, ਕਿਉਂਕਿ ਗੱਡੀ ਕਈ ਵਾਰ ਕੰਟਰੋਲ ਨਹੀਂ ਹੁੰਦੀ। ਫਿਰ ਰਾਤ ਨੂੰ ਖਬਰਾਂ ਹੀ ਆਉਂਦੀਆਂ ਨੇ ਕਿ ਉਸ ਜਗ੍ਹਾ ਉੱਤੇ ਨੌਜਵਾਨ ਜਾ ਰਹੇ ਸੀ, ਗੱਡੀ 'ਚ ਐਕਸੀਡੈਂਟ ਹੋ ਗਿਆ, ਉਸ ਦੇ ਵਿੱਚ ਇੰਨੇ ਦੀਆਂ ਮੌਤਾਂ ਹੋ ਗਈਆਂ। ਤਾਂ ਨੌਜਵਾਨ ਅਗਰ ਕੋਈ ਅ, ਸ਼ਰਾਬ ਵੀ ਪੀਂਦੇ ਨੇ ਤਾਂ ਆਪਣੇ ਘਰ ਬੈਠ ਕੇ ਕੋਈ ਪੈਗ ਲਗਾ ਸਕਦਾ, ਪਰ ਇਸ ਤਰੀਕੇ ਨਾਲ ਰੋਡਾਂ ਦੇ ਉੱਤੇ ਹੁੱਲੜਬਾਜ਼ੀ ਕਰਨੀ ਬਹੁਤ ਹੀ ਖਤਰਨਾਕ ਸਟੰਟ ਹੁੰਦਾ।